ਬਾਹਲੀ ਗਰਮੀ ਆ ਭਾਈ, ਪੁੱਛ ਨਾ ਯਾਰ।
ਕੰਮ ਦਾ ਲੋਡ ਜ਼ਿਆਦੇ ਹੈ।
ਹੋਰ ਕਦੇ ਉੱਧਰ ਵਾਗੇ ਕਦੇ
ਇੱਕ ਤਾਂ ਯਾਰ ਲੋਕਡਾਊਨ ਕਰਕੇ ਭਈਏ ਨਹੀਂ ਆਏ, ਤਾਂ ਕਰਕੇ ਅੱਜ ਕੰਮ ਜ਼ਿਆਦੇ ਹੋ ਗਿਆ ਦੁਬਾਰਾ।
ਜਮੀ। ਖਿੱਚਦਾ ਕੰਮ ਆ ਯਾਰ, ਬਾਹਲਾ ਖਿੱਚਾ ਯਾਰ।
ਹੋਰ ਬਾਕੀ ਗਰਮੀ ਦੇਖ,
ਉਹ ਚਰਨੇ, ਉਰੇ ਆ ਪੁੱਤ।
ਕਿਹੜਾ?
ਉਰੇ ਆ ਪੁੱਤ ਮਾੜਾ ਜਿਹਾ।
ਚਾਚਾ ਤੂੰ ਹੀ ਆਇਆ ਉਰੇ।
ਕੰਮ ਦਾ ਲੋਡ ਆ ਯਾਰ।
ਪੁੱਤ, ਮਾੜਾ ਜਿਹਾ, ਗਰਮੀ ਬਾਹਲੀ ਆ, ਉਰੀ ਆ ਜਾ।
ਚਾਚਾ ਬਾਹਲੀ ਗਰਮੀ ਤਾਂ ਹੈਗੀ ਆ, ਹੁਣ ਅਸੀਂ ਵੀ ਕੀ ਕਰੀਏ?
ਪ੍ਰੇਮੀ ਦੀ ਬਹੁਤ
ਚਾਚਾ ਜੋਗਿੰਦਰ ਪ੍ਰੇਮੀ ਕੀ ਪੌਦ ਪੱਟੀ ਜਾਂਦੇ ਆ, ਤੂੰ ਉਰੀ ਆ ਰੇ।
ਉਹ ਕਿਵੇਂ ਚਰਨੇ ਪੁੱਤ?
ਠੀਕ ਆ ਚਾਚਾ।
ਚਰਨੇ ਪੁੱਤ।
ਹਾਂ ਚਾਚਾ।
ਓਏ ਆਪਣੇ ਵੀ ਲਾ ਦੋ ਕੋਈ ਯਾਰ, ਕਿੰਨਾ ਕੁ ਤੁਹਾਡੇ ਕੋਲ ਕਿੰਨਾ ਕੁ ਟਾਈਮ ਟੂਮ ਹੈਗਾ, ਕਿੰਨਾ ਕੁ ਕੀ ਹੈਗਾ?
ਚਾਚਾ ਤੈਨੂੰ ਕੀ ਦੱਸੀਏ, ਆ ਜੋਗਿੰਦਰ ਪ੍ਰੇਮੀ ਕੀ ਪੌਦ ਪੱਟੀ ਜਾਂਦੇ, ਇਹਨਾਂ ਦੇ 3-4 ਕਿੱਲੇ ਪਏ ਨੇ।
ਹੋਰ ਕਿੰਨਾ ਕੁ, ਹੋਰ ਕਿਹਦੇ ਜਾਓਗੇ ਪੁੱਤ?
ਚਾਚਾ ਉਹ ਮਿੱਠੂ ਨੰਬਰਦਾਰ ਵੀ ਕਹਿੰਦਾ ਸੀਗਾ।
ਅੱਛਾ।
ਤੇ ਕਹਿੰਦਾ ਵੀ ਸਾਡੇ ਵੀ 2-3 ਕਿੱਲੇ ਪਏ ਨੇ, ਕਿ ਵੀ ਲਾ ਜਾਓ ਯਾਰ।
ਅੱਛਾ।
ਬਸ ਚਾਚਾ ਤੈਨੂੰ ਕਹਿੰਦਾ ਵੀ ਤੇਰਾ ਕੰਮ ਕਰ ਦਾਂਗੇ।
ਉਹ ਤਾਂ ਪੱਕੀ ਹਾਂ ਕਰ ਐਵੇਂ ਆ ਨਾ, ਮੇਰੇ ਤਾਂ ਦੇਖ ਤੈਨੂੰ ਪਤਾ ਤਿੰਨ ਕੁ ਕਿੱਲੇ ਆਪਦੇ ਨੇ, ਤਿੰਨ ਕੁ ਠੇਕੇ ਤੇ ਨੇ, ਆਪਣੇ ਮੋਟਰ ਹੈ ਨੀ ਗੀ। ਮੈਨੂੰ ਐਵੇਂ ਆ ਕਿ ਮੋਟਰ ਕਿਸੇ ਦੀ ਪੁੱਛਣੀ ਪਊ ਕਿਰਾਏ ਤੇ, ਵੀ ਉਹ ਪਾਣੀ ਨਾ ਸੁੱਕ ਜੇ।
ਅੱਛਾ
ਤੂੰ ਮੈਨੂੰ ਪੱਕਾ ਦੱਸ ਵੀ ਕਦੋਂ ਆਉਂਗੇ?
ਚਾਚਾ ਕੋਈ ਨਾ, ਲਾ ਦਾਂਗੇ ਜੀ।
ਨਾ ਟਾਈਮ ਦਾ ਦੱਸ ਪੁੱਤ, ਐ ਨਾ ਕਰ ਤੂੰ, ਐਵੇਂ ਆ ਵੀ ਟਾਈਮ ਨਾਲ ਲੱਗ ਜੇ, ਚੱਲ ਵਧੀਆ ਗਾਹਾਂ ਵਿਕ ਜਾਂਦੀ ਹੈਗੀ ਹੈਂ।
ਉਹ ਤਾਂ ਚਾਚਾ ਤੇਰੀ ਗੱਲ ਠੀਕ ਆ।
ਹੋਰ ਪੁੱਤ?
4 ਕੁ ਦਿਨਾਂ ਤੱਕ ਦੇਖ ਲੈਂਦੇ ਆ ਫਿਰ।
ਹੋਰ ਤੁਸੀਂ ਐਂ ਕਰੋ ਸੇਰਾ, ਚੌਥੇ ਪੰਜਵੇਂ ਚੌਥੇ ਕੁ ਤੱਕ ਤੁਸੀਂ ਆ ਜਿਓ।
ਹਾਂ ਨਾ ਮਾਰੀ ਰਹਿ ਗਏ।
ਕੱਲ ਤੱਕ ਉਹ ਨਿਬੜ ਜਾਣਗੇ।
ਅੱਛਾ, ਬੁੱਧਵਾਰ ਤੱਕ ਕਰਦੇ ਆ।
ਬਸ ਫਿਰ ਚੌਥੇ ਨੂੰ ਚੱਲਾਂਗੇ ਆਪਾਂ ਫਿਰ। ਹਾਂ ਕਰਦੇ ਕਰਦੇ ਕਰਦੇ।
ਬਸ ਠੀਕ ਕਰਦਾ। ਚੱਲ ਕੋਈ ਨਾ ਚਾਚਾ, ਤੇਰਾ ਕੰਮ ਕਰਾਂਗੇ।
ਹਾਂ, ਚੌਥੇ ਨੂੰ ਫਿਰ ਆ ਜਾਓਗੇ ਪੱਕਾ?
ਕੋਈ ਨਾ ਕੋਈ ਨਾ ਚਾਚਾ, ਤੂੰ ਟੈਨਸ਼ਨ ਨਾ ਲੈ, ਠੀਕ ਆ?
ਠੀਕ ਆ ਸੇਰਾ, ਧੰਨਵਾਦ ਹੈ।
ਕੋਈ ਨਾ ਕੋਈ ਨਾ ਚਾਚਾ, ਤੂੰ ਸੋਚ ਹੀ ਨਾ ਕਰ।
ਹਾਂ, ਲਾ ਦੇ ਜ਼ਰੂਰ ਮੇਰਾ ਸਿਰ ਬਣ ਕੇ।
ਕੋਈ ਨਾ, ਅਸੀਂ ਹੈਗੇ ਆ, ਤੈਨੂੰ ਦੱਸੀ ਜਾਂਦੇ ਵੀ 15।
ਹਾਂ, ਮੈਂ ਮੋਟਰ ਪੁੱਛ ਲੈਣਾ, ਕੱਦੂ ਕੱਦੂ ਕਰਾ ਦੂੰਗਾ ਹੈ ਚੌਥੇ ਤੱਕ।
ਕੋਈ ਨਾ ਕੋਈ ਨਾ
ਕੋਈ ਨਾ ਜੀ, ਕੋਈ ਨਾ, ਫਿਰ ਟੈਨਸ਼ਨ ਵੀ
ਠੀਕ ਆ।
ਕੋਈ ਨਾ ਕੋਈ ਨਾ,
ਨਹੀਂ, ਉਹ ਚੌਥੇ ਨੂੰ ਆ ਜਾਂਗੇ ਅਸੀਂ।
ਹਾਂ, ਠੀਕ ਆ ਸ਼ੇਰਾ।
ਸੋਚ ਹੀ ਨਾ ਕਰ ਚਾਚਾ, ਤੇਰਾ ਕੰਮ ਕੱਢਾਂਗੇ ਅਸੀਂ।
ਠੀਕ ਆ, ਚੰਗਾ ਸ਼ੇਰਾ, ਧੰਨਵਾਦ ਹੈ।
ਕੋਈ ਨਾ ਕੋਈ ਨਾ।
ਉਹ ਮੁੰਡੇ, ਠੇਕੇਦਾਰ ਕਿਹੜਾ ਤੁਹਾਡੇ ਚ?
ਉਹ ਗੱਡੀ ਦੇ ਕਿਹਦੀ ਐ?
ਕਿਹੜੀ?
ਆਜੋ ਮੋਟਰ ਕੋਲੇ ਆਜੋ ਮਾੜਾ ਜਿਹਾ।
ਆਉਣੇ ਨਹੀਂ ਆਉਣੇ ਆ, ਇੱਕ ਮਿੰਟ।
ਚਲੋ ਚਲੋ, ਜਾਣਾ ਹੀ ਪਊ, ਇਹ ਤਾਂ ਆਪਣਾ ਸਰਦਾਰ ਬੰਦਾ ਇਹਦਾ ਪਿੰਡ ਦਾ, ਲੋੜਦਾਰ ਪੈਂਦੀ ਰਹਿੰਦੀ ਐ।
ਚੱਲ ਯਾਰ ਆਏ ਚਲੀਏ, ਮਾੜਾ ਜਿਹਾ ਜਾਈਏ ਫਿਰ, ਦੇਖ ਜੀ ਕਿਹੜਾ ਬੰਦਾ
ਚਲੋ ਆ ਧਿਆਨ ਨਾਲ ਪੱਟਿਓ ਬਾਈ ਬਾਬੂ ਵੀ।
ਆ। ਕਰ ਲਈ ਵੀਰ ਬਣ ਕੇ ਚੰਗਾ।
ਆਏ ਚਲੀਏ, ਦੇਖੀਏ ਕਿਹੜਾ ਬੰਦਾ ਹੈਗਾ। ਹੋਰ ਪ੍ਰਧਾਨ ਜੀ ਠੀਕ ਠਾਕ ਜੀ?
ਉਹ ਠੀਕ ਹੈ,
ਕਿਵੇਂ ਆਏ ਸੀਗੇ ਜੀ?
ਉਹ ਠੀਕ ਹੋ ਮੁੰਡਿਆ?
ਬਹੁਤ ਵਧੀਆ, ਤੁਸੀਂ ਦੱਸੋ?
ਬਾਇਓ
ਬੈਠੇ ਉਹ ਚਲੋ ਬਾਈ ਜੀ।
ਬਹਿ ਜਾ।
ਸਰਦਾਰ ਫਿਰ ਕਿਵੇਂ ਆਏ?
ਮੈਂ ਤਾਂ ਜੀਰੀ ਨੂੰ ਆਇਆਗਾ ਆਪਣੇ ਨੂੰ।
ਅੱਛਾ, ਕਿੰਨੇ ਕੁ ਕਿੱਲੇ ਨੇ?
ਹਾਂ, 35 ਕਿੱਲੇ ਵਾਹਣ ਦੇ ਨੇਗੇ, 10 ਕਿੱਲਿਆਂ 'ਚ ਪਾਣੀ ਪਾਇਆ ਪਿਆਗਾ। ਇਹ ਤੋਂ ਬਾਅਦ ਹਾਂ ਹੂੰ ਕੀ ਤੁਹਾਡੀ?
ਹਲੇ ਤਾਂ ਜੋਗਿੰਦਰ ਪ੍ਰੇਮੀ ਕੇ ਚੱਲ ਰਹੇ ਹਾਂ ਅਸੀਂ, ਉਸ ਤੋਂ ਬਾਅਦ ਰਾਮ ਕੇ ਚੱਲ, ਰਾਮ ਨੂੰ ਵੀ ਹਾਂ ਕਰੀ ਹੋਈ ਸਾਡੀ।
ਇਹ ਤੋਂ ਬਾਅਦ ਅੱਛਾ,
ਤੇ
ਇੱਕ ਭੋਲੇ ਨੂੰ ਵੀ ਹਾਂ ਕਰੀ ਹੋਈ ਐ, 3 ਕਿੱਲੇ ਵਾਹਣ ਦੇ ਨੇ ਉਹਦੇ, ਦੇਖ ਕੇ ਹਾਂ ਕਰੀ ਆਪਦੀ ਹੁਣ।
ਤੁਹਾਡੇ ਕੋਲ ਕਿੰਨੇ ਦਿਨਾਂ ਦਾ ਕੰਮ ਹੈ? ਇਹ ਤੋਂ ਬਾਅਦ
ਦੇਖੋ ਜੀ, ਸਾਡੇ ਕੋਲ ਖਿੱਚ ਦਾ ਕੰਮ ਆ ਬਹੁਤ ਜ਼ਿਆਦਾ, ਸਾਡੇ ਕੋਲ ਟਾਈਮ ਤਾਂ ਹੈ ਨਹੀਂਗਾ।
ਆਇਆ ਨਾ ਕਰ, ਆਪਾਂ ਨੂੰ ਕੁਛ ਨਹੀਂ ਪਤਾ ਹੈਗਾ।
ਦੇਖੋ ਸਰਦਾਰ ਜੀ,
ਆਪਣੀ ਜੀਰੀ ਲਾਓ, 10 ਕਿੱਲਿਆਂ 'ਚ ਪਾਣੀ ਭਰਿਆ ਪਿਆ ਹੈਗਾ, ਠੀਕ ਹੈ।
ਸਰਦਾਰ ਜੀ ਅਸੀਂ ਅੱਗੇ ਕਰਤੀ ਆ ਤੁਹਾਨੂੰ ਹਾਂ
ਮੇਰੀ ਹੁਣ ਜਿਹੜਾ ਰੇਟ ਪਿੰਡ 'ਚ ਚੱਲੂਗਾ 100 ਰੁਪਇਆ ਵੱਧ ਦੇਊ ਤੁਹਾਨੂੰ, ਠੀਕ ਹੈ।
100 ਰੁਪਏ ਵੱਧ ਹੈ।
ਹਾਂ, 35 ਕਿੱਲੇ ਬਣ ਦੇਗੇ, ਕਰ ਲਓ ਰਾਏ ਵਾਲੀ ਜਿਹੜੀ ਵੀ ਬਣਦੀ
ਅੱਛਾ, ਕਿਵੇਂ ਕਰੀਏ ਯਾਰ?
ਗੱਲ ਸੁਣ ਯਾਰ, ਜੇ ਆਪਾਂ ਉਰੇ ਲਾਵਾਂਗੇ ਜੀਰੀ 100 ਰੁਪਏ ਸਾਹ ਵੱਧ ਦੇ ਰਿਹਾ ਇਹ, ਉਹ ਆਪਾਂ ਨੂੰ ਕੀ ਦਊਗਾ ਨੰਗ?
ਹਾਂ ਹੂੰ ਹੂੰ ਗੱਲ ਤਾਂ ਤੇਰੀ ਵੀ ਠੀਕ ਹੈ ਯਾਰ, ਸੋਚਣ ਵਾਲੀ
ਤੂੰ ਹਾਂ ਕਰ 35 ਕਿੱਲਿਆਂ ਦਾ ਟੱਕਾ ਯਾਰ, ਕਿੱਥੇ 3 ਕਿੱਲੇ ਕਿੱਥੇ 35 ਕਿੱਲੇ।
ਗੱਲ ਤਾਂ ਸੋਚਣ ਵਾਲੀ ਆ ਨਾ ਤੇਰੀ।
ਹਾਂ ਕਰਦੇ ਕਰਦੇ ਪਰਸੋਂ ਨੂੰ ਚੱਲਾਂਗੇ ਆਪਾਂ,
ਕਰਦੀ ਫਿਰ। ਹਾਂ ਜੀ, ਚੱਲ ਠੀਕ ਆ। ਹਾਂ ਸਰਦਾਰ ਜੀ, ਫਿਰ 100 ਰੁਪਏ ਵੱਧ ਦੇਵੋਗੇ ਤੁਸੀਂ ਪੱਕਾ?
ਜਮਾ, ਜਿਹੜਾ ਰੇਟ ਪਿੰਡ 'ਚ ਚੱਲੂ 100 ਰੁਪਇਆ ਵੱਧ ਦੇਊਂਗਾ।
ਅੱਛਾ ਚਲੋ ਜੀ, ਫਿਰ ਜਿਵੇਂ ਤੁਸੀਂ ਕਹਿੰਦੇ ਹੋਗੇ ਅਸੀਂ ਪਰਸੋਂ ਨੂੰ ਆ ਜਾਂਗੇ।
ਬਾ ਕਰਵਾ ਦਾਂ ਤਿਆਰ?
ਪਰਸੋਂ ਨੂੰ। ਹਾਂ ਹੀ ਸਾਡੀ
ਪਰਸੋਂ ਨੂੰ ਹਾਂ ਤੁਹਾਡੀ,
ਬਾ ਠੀਕ ਹੈ, ਪਰਸੋਂ ਨੂੰ ਸਵੇਰੇ ਜਲਦੀ ਆ ਜਾਓ।
ਆ ਜਾਂਗੇ ਜੀ, ਆ ਗਿਆ।
ਅਸੀਂ ਤਿਆਰ ਆਂ ਜੀ, ਜਦੋਂ ਕਹੋਗੇ ਪਰਸੋਂ ਤੁਹਾਡੇ ਕੋਲ ਹਾਜ਼ਰ ਹੋ ਜਾਂਗੇ। ਠੀਕ ਆ,
ਬਸ ਠੀਕ ਹੈ ਸ਼ੇਰਾ, ਕੋਈ ਗੱਲ ਨਹੀਂ, ਵਾਹਣ ਤਿਆਰ ਮਿਲੂ ਤੁਹਾਨੂੰ, ਠੀਕ ਹੈ ਪਰਸੋਂ ਨੂੰ।
ਤੇ ਠੀਕ ਆ। ਕਿਹੜੇ ਆਪਣੇ ਉਹੀ?
ਇੱਕ ਤਾਂ ਹੈਗਾ ਆਪਣੇ ਇੱਧਰ ਦੋ ਟੱਕ ਨੇਗੇ, ਇੱਕ ਤਾਂ ਬਾਹਮਣੀ ਵਾਲਾ ਹੈਗਾ, ਇੱਕ ਚੁਪਕੀ।
ਅੱਛਾ ਅੱਛਾ ਅੱਛਾ
ਹਾਂ, ਪਹਿਲਾਂ ਬਾਹਮਣੀ ਵਾਲਾ ਤਿਆਰ ਹੈਗਾ, ਉਹ ਕਰ ਦਿਓ, ਚਲਾ ਦਿਓ ਤੇ ਤੁਹਾਨੂੰ ਵਾਹਣ ਦਾ ਤਿਆਰ ਮਿਲੂ ਸਾਰਾ, ਕੱਦੂ ਕੁੱਦੂ ਹੋ ਜਾਊਗਾ।
ਅੱਛਾ, ਠੀਕ ਆ, ਬਸ ਠੀਕ ਆ, ਪਰਸੋਂ ਨੂੰ ਪਹੁੰਚ ਜਾਂਗੇ ਫਿਰ।
ਬਸ ਪਹੁੰਚ ਜਾਓ ਟਾਈਮ ਨਾਲ, ਠੀਕ ਹੈ।
ਬਸ ਠੀਕ ਹੈ ਤੁਸੀਂ ਚਾਹ ਪਾਣੀ ਦਾ ਪ੍ਰਬੰਧ ਰੱਖਿਓ ਤੁਸੀਂ ਤੁਹਾਡੇ
ਠੀਕ ਆ,
ਹਾਂ,
ਟਾਈਮ ਦਾ।
ਚਾਹ ਪਾਣੀ ਦਾ ਫੁੱਲ ਪ੍ਰਬੰਧ ਰੱਖਿਓ ਜੀ, ਤੁਹਾਨੂੰ ਪਤਾ ਹੀ ਹੈ ਖਿੱਚ ਦਾ ਕੰਮ ਹੈਗਾ, ਅਸੀਂ ਤੁਹਾਨੂੰ ਜਵਾਬ ਨਹੀਂ ਦਿੱਤਾ, ਤੁਸੀਂ ਆ ਗਏ ਫਿਰ।
ਕੋਈ ਗੱਲ ਨਹੀਂ, ਬੇਫਿਕਰ ਰਹੋ। ਹਾਂ, ਕੋਈ ਗੱਲ ਨਹੀਂ, ਦੁੱਧ ਬਸ ਨੂੰ ਫੜਾਵਾਂਗੇ, ਚਾਹ ਪਾਣੀ ਤੁਸੀਂ ਆਪ ਹੀ ਬਣਾਉਂਗੇ।
ਹਾਂ ਕਰ ਲਾਂਗੇ ਜੀ ਅਸੀਂ।
ਹਾਂ ਜੀ ਹਾਂ, ਆਪ ਬਣਾ ਲਾਂਗੇ।
ਬਸ ਠੀਕ ਹੈ, ਠੀਕ।
ਬਸ ਠੀਕ ਹੈ, ਤੁਸੀਂ ਪਹੁੰਚਦਾ ਕਰ ਦਿਓ, ਪਰਸੋਂ ਨੂੰ ਤੁਹਾਡੇ ਕੋਲ ਪਹੁੰਚ ਜਾਂਗੇ।
ਬਸ ਕੋਈ ਗੱਲ ਨਹੀਂ, ਚਾਹ ਗੁੜ ਦੁੱਧ ਪਾਣੀ ਤੁਹਾਡੇ ਕੋਲ ਸਭ ਪਹੁੰਚੂਗਾ, ਬਸ ਤੁਸੀਂ ਆ ਜਾਓ ਟਾਈਮ ਨਾਲ।
ਠੀਕ ਆ, ਠੀਕ ਆ,
ਹਾਂ
ਠੀਕ ਹੈ।
ਚਲੋ ਠੀਕ ਹੈ ਜੀ, ਪਹੁੰਚੋ।
ਠੀਕ ਹੈ, ਠੀਕ ਹੈ ਭਾਈ, ਠੀਕ ਹੈ,
ਚਲ ਆਪਾਂ ਵੀ ਇਹਨਾਂ ਦਾ ਜੋਗਿੰਦਰ ਪ੍ਰੇਮੀ ਕੇ ਤੁਹਾਨੂੰ ਨਿਬੇੜੀਏ ਕੰਮ। ਚਲੋ ਠੀਕ ਹੈ ਸਰਦਾਰ ਜੀ, ਠੀਕ ਹੈ, ਅਸੀਂ ਆਉਣੇ।
ਠੀਕ ਹੈ, ਠੀਕ ਹੈ। ਆ ਚਲੀਏ ਪੁੱਤਰ।
ਉਹ ਗਲਤ ਕੀਤਾ ਆਪਾਂ ਨੇ ਕੰਮ।
ਕਿਉਂ?
ਹੋਰ ਯਾਰ, ਮੈਂ ਤਾਂ ਭੋਲੇ ਚਾਚੇ ਨੂੰ ਹਾਂ ਕਰੀ ਬੈਠਾ ਹੈਗਾ ਵੀ ਪਰਸੋਂ ਚੌਥੇ ਨੂੰ ਆਵਾਂਗੇ ਤੇਰੇ ਕੋਲ, ਨਾਲੇ ਤਾਂ ਤੂੰ ਇੱਥੇ ਕਹਿੰਦਾ ਸੀਗਾ 3 ਕਿੱਲੇ ਨੇਗੇ, ਉਹਦੇ 6 ਕਿੱਲੇ ਨੇ, ਠੇਕੇ ਤੇ ਵੀ ਲਏ ਹੋਏ ਨੇ।
ਉਹ ਚਲੋ ਉਹ ਯਾਰ ਤੂੰ ਮੇਰੀ ਗੱਲ ਸੁਣ, ਉਰੇ ਤਾਂ 35 ਕਿੱਲਿਆਂ ਦਾ ਟੱਕ ਹੈ, ਜੇ ਹੁਣ ਕਈ ਵਾਰੀ ਆਪਾਂ ਨੂੰ ਲੋੜ ਪੈਂਦੀ ਹੈ, ਇਹ ਤੋਂ ਤਾਂ 4 ਪੈਸੇ ਆਪਾਂ ਭੱਜ ਕੇ ਫੜ ਲਿਆਵਾਂਗੇ, ਉਹ ਨੰਗ ਆਪਾਂ ਨੂੰ ਕੀ ਦਊਗਾ?
ਹਾਂ ਚੱਲ ਮੈਂ ਤੇਰੀ ਗੱਲ ਮੰਨਦਾ ਯਾਰ, ਸਹਿਮਤ ਆ ਤੇਰੇ ਨਾਲ, ਪਰ ਮੈਂ ਭੋਲੇ ਚਾਚੇ ਨੂੰ
ਤੂੰ ਹੁਣ ਦਿਲ ਤੇ ਬਾਹਲਾ ਬਾਹਲਾ ਬੋਝ ਨਾ ਪਾ, ਤੂੰ ਹੁਣ ਚੱਲ ਮੇਰੇ ਹਿਸਾਬ ਨਾਲ ਸਹੀ ਹੈ ਕੰਮ ਜਮਾਂ।
ਯਾਰ ਕੰਮ ਤਾਂ ਸਹੀ ਆ, ਕੰਮ ਗਲਤ ਕਰਤਾ ਨਾ ਮੈਂ ਭੋਲੇ ਚਾਚੇ ਨੂੰ ਪਰਸੋਂ ਦੀ ਹਾਂ ਕਰੀ ਬੈਠਾ, ਉਹ ਗਰੀਬ ਦਾ ਕੀ ਹੋਊਗਾ ਯਾਰ?
ਉਹ ਦੇਖੀ ਜਾਊ, ਕੁਛ ਨਹੀਂ ਹੁੰਦਾ, ਦੇਖੀ ਜਾਊ।
ਐ ਨਹੀਂ ਚੰਗੀ ਗੱਲ ਨਹੀਂ। ਚੱਲ ਕੋਈ ਨਾ, ਦੇਖੀ ਜਾਊ, ਹੋਰ ਕੀ ਆ।
ਕਰਤੀ ਸਟਾਰਟ ਹੋਏ ਚੱਲ।
ਬੜਾ ਟਾਈਮ ਹੋਇਆ ਯਾਰ, ਹਜੇ ਤੱਕ ਨਹੀਂ ਆਏ ਹੈਗੇ। 10 ਵੱਜ ਗਏ ਮੈਨੂੰ ਲੱਗਦਾ। ਦੇਖਾਂ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ। ਯਾਰ 10:30 ਵੱਜ ਗਏ, ਚਰਨੇ ਹੋਰੀ ਹਜੇ ਤੱਕ ਨਹੀਂ ਆਏ ਹੈਗੇ। ਮੈਨੂੰ ਲੱਗਦਾ ਮੈਨੂੰ ਜਾਣਾ ਪਊਗਾ। ਇੱਕ ਤਾਂ ਵਾਹਣ ਜਿਹਾ ਜੰਮਦਾ ਗਾ, ਜੇ ਇੱਕ ਨਾ ਤਾਂ ਲੇਟ ਹੋ ਗਿਆ ਤਾਂ ਔਖਾ ਹੋ ਜਾਊਗਾ। ਮਾੜਾ ਜਿਹਾ ਦੇਖਦੇ ਆ ਜਾ ਕੇ, ਪਤਾ ਕਰਕੇ ਸਾਈਕਲ ਤੇ ਜਾ ਕੇ ਆਉਣਾ ਮਾੜਾ ਜਿਹਾ। ਮੈਨੂੰ ਲੱਗਦਾ ਆਹ ਲਾਉਣ ਲੱਗ ਰਹੇ ਚਰਨੇ ਹੋਰੀ ਹੈ ਸਰਦਾਰ ਦੇ ਉਹਦੇ। ਉਹ ਬੜਾ ਕੰਮ ਕਰਿਆ ਇਹਨਾਂ ਨੇ ਤਾਂ, ਧਾਹ ਲੱਗ ਰਹੇ ਨੇ ਯਾਰ ਲਾਉਣ ਉਹਦੇ ਸਰਦਾਰ ਦੇ ਹੈ। ਮੈਨੂੰ ਤਾਂ ਇਹ ਕਹਿੰਦੇ ਤੇ ਤੇਰੇ ਆਵਾਂਗੇ, ਇਹ ਕੀ ਹੋ ਗਿਆ ਇਹਨਾਂ ਨੂੰ ਅੱਜ? ਇੱਧਰ ਕਿਵੇਂ ਆ ਗਿਆ ਤਾਂ ਪਾਣੀ ਵੀ ਮੈਂ ਤਾਂ ਪੁੱਛ ਕੇ ਲੈ ਕਿਰਾਏ ਤੇ ਮੋਟਰ ਛੱਡੀ ਯਾਰ, ਇਹਨਾਂ ਜਮੀ ਉਹ ਕਰ ਲਿਆ ਹੈ। ਕਿੱਥੇ ਚਰਨਾ ਦੀਂਦਾ ਨਹੀਂ ਹੈਗਾ। ਉਹ ਚਰਨਿਆ ਯਾਰ, ਤੈਂ ਕੀ ਕਰਿਆ ਭਾਈ?
ਹਾਂ ਚਾਚਾ।
ਹਾਂ ਤਾਂ ਮੇਰੇ ਕਰੀ ਹੋਈ ਆ ਤੇਰੀ ਯਾਰ ਅੱਜ ਦੀ, ਤੂੰ ਲਾਉਣ ਲੱਗ ਰਿਹਾ ਸਰਦਾਰ ਦੇ।
ਚਾਚਾ ਕੀ ਦੱਸਾਂ ਉਹ ਚਾਚਾ ਤੈਨੂੰ ਕੀ ਦੱਸਾਂ ਨਾ, ਉਹ ਸਰਦਾਰ ਆ ਗਿਆ, ਉਹ ਕਹਿਣ ਲੱਗ ਗਿਆ, ਕਹਿੰਦਾ ਯਾਰ ਸਾਡੇ ਲਾਓ ਸਾਡੇ ਲਾਓ, 35 ਕਿੱਲਿਆਂ ਦਾ ਟੱਕ ਮਿਲ ਗਿਆ ਯਾਰ।
ਉਹ ਯਾਰ ਐ ਨਾ ਲਾਲਚ ਕਰਿਆ ਕਰੋ, ਸਾਡੇ ਛੋਟੇ ਜ਼ਿਮੀਂਦਾਰ ਦੇ ਕੌਣ ਲਾਊ ਭਲਾ ਜੇ ਤੁਸੀਂ ਐ ਲਾਲਚ ਕਰਨ ਲੱਗ ਗਏ ਵੀ 35 ਕਿੱਲੇ ਇਕੱਠਾ ਤੱਕ ਮਿਲ ਗਿਆ।
ਚਾਚਾ
ਉਹ ਜ਼ਿਆਦੇ ਜ਼ੋਰ ਪਾਈ ਗਿਆ ਉਹ।
ਜ਼ਿਆਦਾ ਦਾ ਜ਼ੋਰ ਪਾਈ ਗਿਆ, ਹੁਣ ਮੇਰਾ ਤਾਂ ਨੁਕਸਾਨ ਕਰਤਾ ਨਾ, ਮੈਂ ਤਾਂ ਮੋਟਰ ਕਿਰਾਏ ਤੇ ਪੁੱਛੀ ਅਗਲੇ ਦੀ, ਕੱਦੂ ਜੰਮ ਜੂਗਾ।
ਕੋਈ ਨਾ ਭੋਲੇ, ਤੂੰ 4 ਕੁ ਦਿਨ ਹੋਰ ਖੜ ਤੂੰ, ਔਖਾ ਸੌਖਾ ਤੇਰੀ
ਚਾਚਾ ਚਾਚਾ ਬਣ ਕੇ ਖੜ ਜਾ ਤੂੰ, ਐਂ ਕਿਉਂ
ਯਾਰ
ਜੀਰੀ ਅਸੀਂ
ਕਰਦਾ?
ਤੁਹਾਡੀ
ਲਾਵਾਂਗੇ।
4 ਦਿਨ ਪਤਾ ਕੀ ਗੱਲ ਹੈ, 4 ਦਿਨਾਂ ਦੀ ਗੱਲ ਹੈਗੀ, 4 ਦਿਨਾਂ ਬਾਅਦ ਤੇਰੇ ਕੋਲ ਆ ਜਾਂਗੇ।
ਚੰਗੀ ਗੱਲ ਨਹੀਂ ਹੈਗੀ ਇਹ। ਨਾ ਯਾਰ, ਮੈਂ ਤਾਂ ਜਮੀ ਆਸੀ ਨਹੀਂ, ਮੇਰਾ ਤਾਂ ਬਹੁਤ ਨੁਕਸਾਨ ਹੋ ਗਿਆ। ਐਵੇਂ ਤਾਂ ਮੇਰੇ ਦੁਬਾਰੇ ਹਲ ਮਰਵਾਉਣੇ ਪੈਣਗੇ 4 ਦਿਨਾਂ ਨੂੰ ਤਾਂ।
ਉਹਨਾਂ 3 ਕੁ ਦਿਨ ਖੜ ਭੋਲੇ ਤੂੰ, 3 ਦਿਨਾਂ ਤੱਕ ਤੇਰੇ ਆ ਜਾਂਗੇ।
ਚਾਚਾ ਐਂ ਕਰ, 4 ਦਿਨ ਕਹੇ ਸੀ ਨਾ ਤੂੰ, 3 ਦਿਨ ਖੜ ਜਾ, 3 ਦਿਨਾਂ ਬਾਅਦ ਤੇਰੇ ਕੋਲ ਹਾਜ਼ਰ ਹੋ ਜਾਂਗੇ ਅਸੀਂ ਵੀ 22 ਬੰਦੇ ਆਂਗੇ, ਅਸੀਂ ਆਪੀ ਤੇਰਾ ਕੰਮ ਕੱਢਾਂਗੇ ਯਾਰ।
ਉਹ ਯਾਰ ਤੁਸੀਂ ਯਾਰ ਬੜਾ ਆਸੀ ਨੇ, ਮੇਰੇ ਤਾਂ ਜਮਾ ਹੀ ਨੁਕਸਾਨ ਹੋ ਜੂ ਯਾਰ ਚੌਥੇ ਨੂੰ।
ਤੂੰ ਤਾਂ ਟੈਨਸ਼ਨ ਨਾ ਲੈ, ਅਸੀਂ ਤੇਰਾ ਕੰਮ ਹਰ ਹਾਲਤ 'ਚ ਕਰਾਂਗੇ। 3 ਦਿਨ ਖੜ ਜਾ ਤੂੰ ਹੋਰ,
ਦੇਖ ਜੇ ਵਾਹਣ ਜੰਮ ਗਿਆ ਫਿਰ ਤੁਸੀਂ ਮੈਨੂੰ ਨਾ ਕਹਿਓ।
ਚਾਚਾ ਕੋਈ ਨਾ, ਫਿਰ ਹੁਣ ਕੀ ਕਰੀਏ ਅਸੀਂ ਵੀ, ਸਾਨੂੰ 35 ਕਿੱਲਿਆਂ ਦਾ ਟੱਕ ਮਿਲ ਗਿਆ, ਸਰਦਾਰ ਬਾਹਲਾ ਖੜੇ ਪਈ ਗਿਆ, ਕਹਿੰਦਾ ਸਾਡੇ ਕੱਢੋ ਸਾਡੇ ਕੱਢੋ 35 ਕਿੱਲੇ, ਕਹਿੰਦਾ ਅਸੀਂ ਕੀ ਕਰੀਏ ਫਿਰ ਹੁਣ।
ਚੱਲ ਭਾਈ ਤੁਹਾਡੀ,
ਔਖਾ ਸੌਖਾ 3 ਦਿਨ ਹੋਰ ਖੜ ਭੋਲੇ ਤੂੰ।
3 ਦਿਨ ਖੜਦਾ ਚਾਚਾ ਬਣ ਕੇ, ਕੁਛ ਨਹੀਂ ਹੁੰਦਾ ਹੈਗਾ, ਮੰਨ ਲੈ ਗੱਲ।
ਚੱਲ ਫਿਰ ਤੁਹਾਡੀ ਹੁਣ ਮਰਜ਼ੀ ਹੈਗੀ, ਫਿਰ ਐਂ ਕਰਿਓ ਫਿਰ ਜੇ ਮਾੜਾ ਮੋਟਾ ਕੋਈ ਜਾਮਣਾ ਜੰਮਣ ਵਾਹਣ ਜੰਮੂਗਾ ਉਹ ਤੁਸੀਂ ਆਪਦਾ ਦੇਖ ਕੇ ਲਾ ਦਿਓ। ਹੈਂ।
ਚਾਚਾ ਬੇਫਿਕਰ ਰਹਿ, ਤੇਰਾ ਕੰਮ ਕੱਢਾਂਗੇ, ਮੰਨ
ਤੂੰ ਬੇਫਿਕਰ ਰਹਿ ਚਾਚਾ।
ਹਾਂ ਹਾਂ ਐਂ ਕਹਿਣਾ।
ਤਾਂ ਲੈ ਤੂੰ ਗੱਲ, ਸਮਝ ਗਿਆ? ਤੈਨੂੰ 3 ਦਿਨ ਖੜ ਜਾ, ਤੈਨੂੰ 4 ਦਿਨ ਕਿਹਾ ਸੀਗਾ, 3 ਦਿਨ ਚਾਚਾ ਬਣ ਕੇ।
ਚੱਲ ਜਿਹੜੇ ਡਾਲ ਮਾੜੇ ਮੋਟੇ ਉਖੜਨਗੇ ਉਹ ਅਸੀਂ ਲਾ ਦਾਂਗੇ ਆਪ, ਹੋਰ ਤਾਂ ਕੀ।
ਚਾਚਾ ਕੋਈ ਨਾ, ਅਸੀਂ ਆਪ ਹੀ ਲਾ ਦਾਂਗੇ, ਤੈਨੂੰ ਕਿਹਾ ਤਾਂ ਹੈਗਾ ਵੀ ਸਾਡੀ ਟੀਮ ਹੈਗੀ ਆ, ਅਸੀਂ ਆਪ ਹੀ ਕੰਮ ਕੱਢਾਂਗੇ ਤੇਰਾ।
ਬਸ ਯਾਰ ਦੇਖ ਤੁਹਾਡੀ ਮਰਜ਼ੀ ਆ ਹੈਂ ਪੁੱਤ, ਦੇਖ ਕੇ ਆਪਦਾ ਟਾਈਮ ਨਾਲ ਆ ਜਿਓ ਹਨਾ।
ਹੂੰ ਹੂੰ
ਮੈਂ ਤਾਂ ਦੇਖ ਕੁਛ ਕਰ ਜ਼ੋਰ ਤਾਂ ਹੈ ਨਹੀਂ ਕਿ ਸਾਡਾ ਤਾਂ ਕੋਈ।
ਉਹ ਤਾਂ ਠੀਕ ਹੈ ਚਾਚਾ, ਤੇਰੀ ਗੱਲ ਸਮਝਦਾ। ਹੁਣ ਫਿਰ ਮੈਂ ਵੀ ਕੀ ਕਰਾਂ ਨਾ, ਉਹ ਸਰਦਾਰ ਬਾਹਲਾ ਖਹਿੜੇ ਪਈ ਗਿਆ, ਕਹਿੰਦਾ ਮੇਰੇ ਤਾਂ ਜਾਓ ਹੁਣੀ ਜਾਓ, ਕਹਿੰਦਾ ਅਸੀਂ ਆਖਿਆ ਨਾ ਅਸੀਂ 3 ਦਿਨ 4 ਦਿਨ ਦੇਵਾਂਗੇ ਤੈਨੂੰ, ਉਹ ਕਹਿੰਦਾ ਨਹੀਂ ਯਾਰ ਹੁਣੀ ਆਓ ਹੁਣੀ ਆਓ, ਤਾਂ ਕਰਕੇ ਕਹਿਣਾ ਚਾਚਾ ਬਣ ਕੇ ਕੁਛ ਨਹੀਂ ਹੁੰਦਾ ਹੈਗਾ।
ਚੱਲ ਭਾਈ ਫਿਰ ਤੁਸੀਂ ਆ ਜਿਓ, ਫਿਰ ਤੁਹਾਡੀ ਮਰਜ਼ੀ ਆਉ ਤਾਂ ਹੈ, ਜੇ ਗਾਹਾਂ ਉਹ ਕਰੋਗੇ ਫਿਰ ਜੰਮੂਗਾ ਬਾਣ ਦੁਬਾਰੇ ਵਾਹੁਣਾ।
ਤੈਨੂੰ ਕਹਿਤਾ ਵੀ ਪਰਸੋਂ ਨੂੰ ਆ ਜਾਂਗੇ ਯਾਰ, ਮੰਨ।
ਚੱਲ ਫਿਰ ਤੁਸੀਂ ਤੁਹਾਡੀ ਮਰਜ਼ੀ ਆ ਪਰਸੋਂ ਨੂੰ ਹੈ, ਫਿਰ ਆ ਜਿਓ ਜ਼ਰੂਰ ਪੁੱਤ।
ਬਸ ਠੀਕ ਹੈ ਚਾਚਾ, ਤੇਰਾ 3 ਦਿਨ ਸਾਨੂੰ ਦੇ, ਤੇਰਾ ਕੰਮ ਕਰਾਂਗੇ ਅਸੀਂ, ਸਮਝ ਗਏ?
ਬਸ ਠੀਕ ਹੈ ਫਿਰ ਹੈਂ, ਆ ਜਿਓ।
ਹੋਰ ਆ ਸਰਦਾਰ ਦਾ ਨਵੇੜੀਏ 35 ਕਿੱਲਿਆਂ ਦਾ ਟੱਕਾ, ਫਿਰ ਤੇਰੇ ਕੋਲ ਹਾਜ਼ਰ ਆ ਅਸੀਂ।
ਹੋਰ ਕੀ ਆ ਫਿਰ ਹੁਣ ਔਖੇ ਸਕਾਲੇ ਡਾਲ ਡੂਲ ਲਾ ਦਾਂਗੇ ਜੇ ਕੋਈ ਉਖੜਨਗੇ।
ਕੋਈ ਨਾ ਕੋਈ ਨਾ, ਤੂੰ ਸੋਚ ਹੀ ਨਾ ਕਰ, ਤੇਰਾ ਹੱਲ ਕਰਾਂਗੇ।
ਹੋਰ ਬੜਾ ਮਾੜਾ ਗਲਤ ਕਰਿਆ ਤੁਸੀਂ ਨੇ ਬਸ।
ਚਾਚਾ ਕੀ ਕਰੀਏ ਫਿਰ ਹੁਣ।
ਇਹਦੇ ਨਾਲ ਹਿਸਾਬ ਕਰਕੇ ਆਉਣਾ। ਹੋਰ ਯਾਰ ਬਹੁਤ ਦਿਨ ਹੋ ਗਏ, ਪਤਾ ਕੀ ਗੱਲ ਆ, ਪੈਸਿਆਂ ਦੀ ਬਹੁਤ ਲੋੜ ਆ। ਮੈਂ ਕਿਹਾ ਚੱਲ ਮਿਲ ਆਈਏ ਨਾਲੇ ਪ੍ਰਧਾਨ ਨੂੰ।
ਹਾਂਜੀ।
ਹਾਂਜੀ, ਦਰਸ਼ਨ ਜੀ ਹੈਗੇ ਨੇ?
ਹਾਂਜੀ, ਸਰਦਾਰ ਨੂੰ ਬੁਲਾ ਲਓ।
ਅੱਛਾ ਜੀ, ਚਲੋ ਆ ਜਾਓ। ਬਾਈ ਜਾ ਯਾਰ। ਹੋਰ ਭਾਈ
ਅੰਦਰ ਵੜ। ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਕੀ ਗੱਲ ਜੀ?
ਹਾਂ ਵੀ, ਕਿਵੇਂ ਆਏ?
ਤੁਹਾਨੂੰ ਪਤਾ ਹੀ ਹੈ ਜੀ, ਜੀਰੀ ਦਾ ਉਹ ਲਾਈ ਸੀ ਆਪਾਂ ਨੇ ਖੇਤ, ਉਹਦਾ ਹਿਸਾਬ ਕਰਨ ਆਏ ਸੀ।
ਹਾਂ, ਦੱਸੋ ਕੀ ਬਣਦਾ?
ਤੁਹਾਨੂੰ ਪਤਾ ਹੀ ਹੈ ਜੀ ਜਿਹੜਾ ਚੱਲਦਾ ਹੈ ਰੇਟ।
ਬੰਦ।
100 ਰੁਪਇਆ ਤੁਸੀਂ ਨੇ ਐਕਸਟਰਾ ਕਿਹਾ ਸੀਗਾ ਉਦੋਂ, 3000 ਦੇ ਹਿਸਾਬ ਨਾਲ 3100 ਰੁਪਇਆ ਕਿਹਾ ਸੀਗਾ ਉਸਨੇ 35 ਕਿੱਲਿਆਂ ਦਾ।
ਹਾਂ
ਉਹ ਕਿਹੜਾ 3100 ਯਾਰ? ਮੈਂ ਤਾਂ ਦਿਹਾੜੀ ਪੱਲੋਂ ਪੈ ਗਈ, ਮੇਰੇ ਤਾਂ ਇੰਨੇ ਡਾਲ ਮਰ ਗਏ ਹੁਣ।
ਦੇਖੋ ਜੀ, ਉਦੋਂ ਖਿੱਚ ਦਾ ਕੰਮ ਸੀਗਾ, ਤੁਸੀਂ ਨੇ ਸਾਨੂੰ ਕਿਹਾ ਵੀ ਅਸੀਂ 3100 ਦੇ ਹਿਸਾਬ ਨਾਲ ਉਹ ਕਰਾਂਗੇ 35 ਕਿੱਲਿਆਂ ਦਾ।
ਦੇਖ ਲਓ ਜੀ,
ਅਸੀਂ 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 ਤਾਂ ਵੀ ਤੁਹਾਡਾ ਕਹਿਣਾ ਨਹੀਂ ਮੋੜਿਆ ਹੈਗਾ।
35 ਵੀ ਨੇ
ਮੈਂ ਕਿਹਾ ਚਲ ਕੋਈ ਚੱਕਰ ਨਹੀਂ, ਸਰਦਾਰ ਜੀ ਆਏ ਨੇਗੇ ਵੀ ਕੋਈ ਚੱਕਰ ਨਹੀਂ।
ਟਾਈਮ ਚੋਂ ਟਾਈਮ ਕੱਢ ਕੇ ਜੀ ਤੁਹਾਡੇ 35 ਕਿੱਲੇ ਪੂਰੇ ਕਰਿਆ ਜੀ।
ਹੋਰ
ਕਿੱਲੇ, 35 ਨੇ ਹੈਗੇ ਕਬਜ਼ੇ 'ਚ, 33 ਨੇ, ਉਹ ਤਾਂ ਕਾਗਜ਼ਾਂ 'ਚ ਹੀ 35 ਨੇਗੇ।
ਦੇਖੋ ਜੀ, ਅਸੀਂ ਤਾਂ 35 ਕਿੱਲਿਆਂ ਦੇ ਹਿਸਾਬ ਨਾਲ ਗੱਲ ਕਰੀ ਸੀ ਨਾ, ਇਹ ਗੱਲ ਗਲਤ ਸੀ ਤੁਹਾਡੇ ਲਈ।
ਨਾ ਨਾ,
ਸਾਡੇ ਪੱਲੇ ਦਿਹਾੜੀ ਪਈ ਜੂ ਸਾਡੇ।
ਕੋਈ ਗੱਲ ਗਲਤ ਨਹੀਂ ਹੈਗੀ। ਜਿਹੜੀ ਗੱਲ ਆ ਮੂੰਹ ਤੇ ਕਹਿਣਾਗਾ ਮੈਂ, ਕਿਉਂਕਿ ਮੈਨੂੰ ਪੈ ਗਈ ਦਿਹਾੜੀ। 3100 ਖੋਲਿਆ ਸੀਗਾ, ਦਿਹਾੜੀ ਪੱਲੋਂ ਪੈ ਗਈ, ਡਾਲ ਲਵਾਉਣੇ ਪੈ ਗਏ, ਰੁਪਿਆ 3000 ਰੁਪਏ ਲੂਗਾ ਕਿੱਲੇ ਦਾ।
ਹਾਂਜੀ
ਨਾਲੇ 35 ਦੀ ਨਹੀਂ ਮਿਲਦੀ, 33 ਦੀ ਮਿਲੂਗੀ। ਠੀਕ ਹੈ?
ਦੇਖੋ ਜੀ, ਚਲੋ ਤੁਸੀਂ 33 ਦੀ ਗੱਲ ਕਰ, 35 ਦੀ ਜਗ੍ਹਾ 33 ਦੀ ਗੱਲ ਕਰ ਰਹੇ ਹੋ, ਅਸੀਂ ਮੰਨਦੇ ਹਾਂ, ਲੇਕਿਨ ਜਿਹੜਾ ਰੇਟ ਹੈਗਾ 3000 ਚੱਲਦਾ ਸੀਗਾ, 100 ਰੁਪਏ ਤੁਸੀਂ ਉੱਤੇ ਗਏ ਸੀ, 3100 ਦੇ ਹਿਸਾਬ ਨਾਲ ਚੱਲੂ ਗੱਲ, ਇਹ ਪਾਲਿਸੀ ਨਹੀਂ।
ਹਾਂ ਹਾਂ ਹਾਂ, ਮੈਨੂੰ ਦਿਹਾੜੀ ਪੱਲੋਂ ਪੈ ਗਈ, ਡਾਲ ਦੁਬਾਰੇ ਲਵਾਉਣੇ ਪੈ ਗਏ। ਕੋਈ 3100 ਨਹੀਂ, 3000 ਰੁਪਏ ਜਿਹੜਾ ਪਿੰਡ ਚੱਲਦਾ ਉਹੀ ਦੇਊਂਗਾ। ਤੁਸੀਂ ਪੈਸੇ ਦੱਸੋ ਕਿੰਨੇ ਬਣਦੇ ਨੇ ਉਹਦੇ?
ਬਾਕੀ ਤੁਹਾਡੀ ਮਰਜ਼ੀ ਹੈ ਜੀ।
ਦੇਖ ਲਓ ਜੀ ਤੁਸੀਂ ਆਪ, ਜ਼ਿਆਦਾ ਧੱਕਾ ਨਾ ਕਰੋ।
ਨਾ ਨਾ, 33 ਕਿੱਲਿਆਂ ਦੇ 3000 ਰੁਪਏ ਹਿਸਾਬ ਨਾਲ 99,000 ਰੁਪਏ ਬਣਦਾ, ਉਹ ਲਿਆ ਦੇਣਾ ਮੈਂ।
ਬਾਹਲਾ ਧੱਕਾ ਕਰ ਰਹੇ ਹੋ ਤੁਹਾਡਾ,
ਨਾ ਨਾ, ਕੋਈ ਧੱਕਾ ਨਹੀਂ, ਮੈਂ ਲੈ ਕੇ ਆਵਾਂਗਾ, ਇੱਕ ਮਿੰਟ।
ਬਾਹਲਾ ਧੱਕਾ ਹੋ ਗਿਆ ਯਾਰ।
ਇਹ ਤਾਂ ਬਾਹਲੀ ਮਾੜੀ ਕਰੀ ਯਾਰ ਸਰਦਾਰ ਨੇ।
ਹੋਰ ਯਾਰ, ਗਰੀਬ ਬੰਦੇ ਬਾਰੇ ਸੋਚ ਤਾਂ ਲੈਂਦੇ ਯਾਰ।
ਸਿੱਧਾ 10,000 ਦਾ ਘਾਟਾ ਪੱਲੋਂ ਪੈ ਗਿਆ ਆਪਣੀ ਤਾਂ ਦਿਹਾੜੀ 10,000 ਰੁਪਈਆ ਸਿੱਧਾ।
ਹੋਰ ਆ ਖਿੱਚ ਚੋ ਮੰਨ ਕੇ ਚੱਲ ਯਾਰ, ਆਪਾਂ ਟਾਈਮ ਚੋਂ ਟਾਈਮ ਕੱਢ ਕੇ ਇਹਨਾਂ ਦਾ ਕੰਮ ਨਿਬੇੜਿਆ ਸੀਗਾ, ਫਿਰ ਵੀ ਆਪਾਂ ਨੂੰ ਇੰਨਾ ਘਾਟਾ ਪੈ ਗਿਆ ਯਾਰ, 10,000 ਚੰਗੀ ਗੱਲ।
ਨਾ ਕੋਈ ਚਾਹ ਦਾ ਯਾਰ, ਨਾ ਪਾਣੀ ਦਾ, ਇਹ ਤਾਂ ਕੱਚੀ ਗੱਲ ਹੋ ਗਈ ਜਮਾਂ।
ਹੋਰ ਯਾਰ ਜਮਾ।
ਲੈ ਮੁੰਡੇ, ਆ ਗੱਲਾਂ।
99,000 ਆ ਜੀ।
ਬਾਬਾ 99 ਬਣਦਾ।
ਤੁਸੀਂ ਤਾਂ ਜੀ ਬਾਹਲਾ ਧੱਕਾ ਕਰ ਗਏ ਜੀ।
ਕੋਈ ਧੱਕਾ ਨਹੀਂ ਯਾਰ, ਮੈਨੂੰ ਤਾਂ ਵੱਧ ਪੈ ਗਏ ਉਹਨੇ ਪੈਸੇ।
ਸਾਡਾ 10,000 ਮਰ ਗਿਆ, ਦੇਖ ਲਓ ਜੀ, ਚੰਗੀ ਗੱਲ ਨਹੀਂ ਫਿਰ।
ਨਹੀਂ ਨਹੀਂ, ਬਹੁਤ ਆ, ਠੀਕ ਹੈ।
ਸਾਡਾ ਖਰਚਾ ਪਾਣੀ ਉਤਲਾ ਮਰ ਗਿਆ, ਤੁਸੀਂ ਹਿਸਾਬ ਲਾਓ।
ਨਹੀਂ ਨਹੀਂ, ਕੋਈ ਨਹੀਂ, ਠੀਕ ਹੈ, ਬਹੁਤ ਹੈ।
ਚਲੋ।
ਚਲੋ ਮਰਜ਼ੀ ਹੈ ਸਰਦਾਰ ਜੀ ਤੁਹਾਡੀ।
ਚੰਗਾ ਜੀ ਫਿਰ, ਧੰਨਵਾਦ। ਕੋਈ ਗੱਲ ਨਹੀਂ, ਓਕੇ। ਦੇਖ ਲੈ ਭਰਾਵਾ, ਚੰਗੇ ਕਿਹੜਾ ਘਰ ਆਹ। ਹੋਰ ਯਾਰ, ਭੋਲੇ ਦਾ ਹਿਸਾਬ ਕਰਕੇ ਫੇਰ ਹੀ ਆਪਾਂ ਕਰੀਏ ਯਾਰ। ਭੋਲਾ ਸਿੰਘ ਜੀ।
ਦੇਖੋ ਦੰਦਾ ਕੁਛ ਕਨਾ।
ਹੋਰ ਯਾਰ।
ਮੈਨੂੰ ਤਾਂ ਕੋਈ ਆਸ ਊਸ ਲੱਗਦੀ ਨਹੀਂ।
ਚੱਲ ਦੇਖਦੇ ਆ ਕੀ ਬਣਦਾ ਹਲੇ। ਸਤਿ ਸ਼੍ਰੀ ਅਕਾਲ ਜੀ।
ਓਏ ਆ ਵੀ ਚੱਲ ਆ,
ਵਧੀਆ ਜੀ, ਹੋਰ ਠੀਕ?
ਬੈਠੋ।
ਬੈਠੇ ਜੀ। ਬਹਿ ਜਾ ਭਾਈ।
ਦੇਖੋ।
ਮੈਂ ਚੱਲ ਆਪਾਂ
ਇਹਦੇ ਕਿੰਨੇ ਕਿੰਨਾ ਬਣਦਾ ਵਾ ਹੁਣ?
3 ਕਿੱਲੇ ਇੱਕ ਕਹਿੰਦਾ ਸੀ, ਤਿੰਨ ਇੱਕ ਕਹਿੰਦਾ ਸੀ ਠੇਕੇ ਵਾਲਾ।
6 ਕਿੱਲੇ ਹੋ ਗਏ।
6 ਕਿੱਲੇ ਹੋ ਗਏ।
18,000 ਵੀ ਹੋ ਗਿਆ।
ਹਾਂ, 18,000 ਬਣਦਾ ਯਾਰ।
ਚਲੋ।
ਲਓ ਜਰਾ ਪਾਣੀ ਪੀ ਲਓ ਕਰਾਂ।
ਲੈ ਯਾਰ।
ਆਹ ਲੈ ਗਲਾਸ ਫੜੋ। ਗਰਮੀ ਚ ਆਇਆ, ਗਰਮੀ ਬਹੁਤ ਆ ਯਾਰ।
ਦੇਸੀ ਜਿਹੇ ਢੰਗ ਨਾਲ ਨਹੀਂ ਬਣ ਗਈ।
ਹੋਰ ਦਿਖਾਓ ਫਿਰ, ਕਿਵੇਂ ਹੋ?
ਵਧੀਆ ਜੀ, ਵਧੀਆ।
ਵਧੀਆ ਜੀ।
ਹੋਰ ਵਧੀਆ?
ਜਮਾ ਜੀ।
ਕਿਵੇਂ ਆਉਣੇ ਹੋਏ?
ਬਸ ਤੁਹਾਨੂੰ ਪਤਾ ਹੀ ਹੈ ਜੀ।
ਅੱਛਾ, ਹਿਸਾਬ ਕਿਤਾਬ ਕਰਦੇ ਫਿਰਦੇ ਆ।
ਹਾਂ ਜੀ।
ਕੀ ਹਿਸਾਬ ਕਿਤਾਬ ਆਪਣਾ?
ਹਾਂ ਜੀ ਹਾਂ। 3000 ਦਾ ਰੇਟ ਚੱਲਦਾ ਜੀ।
ਅੱਛਾ,
ਹਾਂ ਜੀ।
ਠੀਕ ਆ।
6 ਕਿੱਲੇ ਬਣਦੇ ਸੀਗੇ ਜੀ, 300 ਤੁਸੀਂ ਕਹਿੰਦੇ ਸੀ ਆਪਦੇ ਨੇ ਜਾਂ ਤਿੰਨ ਠੇਕੇ ਤੇ ਲੈ ਲੈਣਗੇ। 6।
ਹਾਂ, ਬਣਦੇ ਤਾਂ ਸਿਰਾ 6 ਕਿੱਲੇ ਆ, ਪਰ ਆਪਣਾ ਨਾ ਜਿਹੜੇ ਆਪਣੇ ਆਪ ਦੇ 3 ਕਿੱਲੇ ਨੇ, ਉਹ ਤਿੰਨ ਨੇਗੇ, 3.25 ਨੇ ਉਹ।
ਅੱਛਾ ਜੀ।
ਅੱਛਾ ਜੀ।
ਹਾਂ, ਵਾਧਾ ਵਾਹਣ ਥੋੜ੍ਹਾ ਜਿਹਾ, ਆਪਾਂ ਤੁਹਾਨੂੰ ਵੱਧ ਹੀ ਦੇਵਾਂਗੇ।
ਅੱਛਾ ਜੀ।
6.25 ਕਿੱਲੇ ਹੋ ਗਏ ਜੀ ਫਿਰ ਸਾਰੇ ਜੀ।
80.25 ਕਿੱਲੇ ਹੋ ਗਏ, ਹਾਂ।
ਚਲੋ ਠੀਕ ਹੈ, ਆਪਾਂ ਨੂੰ ਤਾਂ ਪਤਾ ਨਹੀਂ ਸੀਗਾ ਹਨਾ।
ਹਾਂ, ਤਾਂ ਕਰਕੇ ਫਿਰ ਉਹ ਹਿਸਾਬ ਨਾਲ ਆਪਾਂ ਕਰ ਲੈਣੇ ਹਨਾ।
ਜਿਵੇਂ ਮਰਜ਼ੀ
ਆਹ ਲੈ ਸਿਰ ਗਿਣ ਗਿਣ ਲੈ।
ਗੱਲਾਂ ਯਾਰ।
300 ਵੱਧ ਹੈ ਜੀ, ਇਹ ਤੋਂ 19,000 ਆ ਜੀ।
ਹਾਂ, 19,000 ਹੀ ਆ ਸਿਰਾ।
ਅੱਛਾ ਜੀ।
ਅੱਛਾ ਜੀ।
ਤੇ ਆਪਣੀ ਜੀਰੀ ਵਧੀਆ ਚੱਲੀ ਆ ਹਨਾ,
ਹਾਂ ਜੀ।
ਅੱਛਾ ਜੀ।
ਕੋਈ ਡਾਲ ਨਹੀਂ ਮਰਿਆ। ਜਿਵੇਂ ਆਪਾਂ ਨੂੰ ਐਂ ਵੀ ਡਾਲ ਨਾ ਮਰ ਜਾਣਾ ਵੀ ਵਾਹਣ ਜੰਮ ਜੂਗਾ, ਕੋਈ
ਹਾਂ ਜੀ।
ਠੀਕ ਹੈ ਜੀ।
ਡਾਲ ਨਹੀਂ ਮਰਿਆ। ਕੋਈ ਗੱਲ ਨਹੀਂ, ਤੁਸੀਂ 300 ਵੱਧ ਲੈ ਜਾਓ, ਕੋਈ ਚੱਕਰ ਨਹੀਂ। ਤੁਸੀਂ ਵੀ ਗਰੀਬ ਹੋਗੇ, ਫਿਰ ਕਿੱਡੀ ਗੱਲ ਆ ਹਨਾ।
ਚਲੋ
ਮਿਹਰਬਾਨੀ
ਹਾਂ ਹਾਂ, ਕੋਈ ਗੱਲ ਨਹੀਂ, ਵਧੀਆ ਜੀਰੀ ਚੱਲੀ ਆਪਣੀ।
ਮਿਹਰਬਾਨੀ ਤੁਹਾਡੀ।
ਕਿਸੇ ਚੀਜ਼ ਦੀ ਲੋੜ ਹੁੰਦੀ ਆ ਤਾਂ ਦੱਸ ਸਕਦੇ ਹੋ, ਕੋਈ ਗੱਲ ਨਹੀਂ ਹਨਾ।
ਅੱਛਾ ਜੀ।
ਨਾ, ਕੋਈ ਗੱਲ ਨਹੀਂ ਜੀ।
ਹਾਂ, ਕੋਈ ਗੱਲ ਨਹੀਂ।
ਠੀਕ ਹੈ ਜੀ।
ਉਹ ਚਾਹ ਬਣਦੀ ਸੀਗੀ, ਚਾਹ।
ਬਸ ਜੀ, ਧੰਨਵਾਦ।
ਬਹੁਤ ਹੈ ਜੀ।
ਪੀਂਦੇ ਨਹੀਂ ਚਾਹ?
ਬਸ ਮਿਹਰਬਾਨੀ ਜੀ।
ਚਲੋ ਠੀਕ ਆ, ਚੰਗਾ ਕਰਦੇ ਆ।
ਠੀਕ ਹੈ, ਠੀਕ ਹੈ ਜੀ।
ਠੀਕ ਆ।
ਦੇਖ ਲਾ ਓਏ, ਆਪਾਂ ਨੂੰ ਲਾਲਚ ਕੀਤਾ ਕਿੰਨਾ ਮਾੜਾ ਪੈ ਗਿਆ।
ਬਹੁਤ ਮਹਿੰਗਾ ਪੈ ਗਿਆ ਯਾਰ ਲਾਲਚ ਕੀਤਾ, ਸਹੀ ਗੱਲ ਹੈ।
ਬਾਲਾ ਮਹਿੰਗਾ ਪੈ ਗਿਆ। ਇੱਕ ਉਹ ਦੇਖ ਆਪਾਂ ਨੂੰ ਭੋਲਾ 6.25, 6 ਕਿੱਲੇ ਕਹਿੰਦਾ ਸੀ, 6.25 ਕਿੱਲੇ ਨਿਕਲ ਆਏ। ਆਪਾਂ ਨੂੰ ਖੁਸ਼ ਹੋ ਕੇ ਪੈਸੇ ਦਿੱਤੇ।
ਦਿਲ ਖੁਸ਼ ਕਰਕੇ ਪੈਸੇ ਦਿੱਤੇ ਨੇ ਯਾਰ।
ਜਮਾਂ ਖੁਸ਼ ਕਰਤਾ ਯਾਰ। ਇੱਕ ਆਪਾਂ ਉਹ ਸਰਦਾਰਾਂ ਦੇ ਘਰੇ ਗਏ ਸੀਗੇ, 35 ਕਿੱਲੇ ਕਹਿੰਦਾ ਸੀ, 35 ਕਿੱਲੇ, 33 ਕਿੱਲਿਆਂ ਦੇ ਹਿਸਾਬ ਨਾਲ ਆਪਾਂ ਨੂੰ ਹਿਸਾਬ ਕਰਕੇ ਨਿਬੇੜਤਾ।
ਇਹ ਗੱਲ ਹੈ ਯਾਰ, ਸਾਰਿਆਂ ਨੂੰ ਆਪਾਂ ਨੂੰ ਬਰਾਬਰ ਸਮਝਣਾ ਚਾਹੀਦਾ ਹੈ, ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ।
ਹੋਰ ਯਾਰ ਬਾਈ, ਆਪਾਂ ਤਾਂ ਧੰਨਵਾਦ ਗਾਉਣੇ ਆ ਉਹ ਭੋਲੇ ਦੇ।